ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੈਂ ਬਲਵੀਰ ਸਿੰਘ ਜੜੀਆ, ਪਿੰਡ Dharamgarh, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕਿਸਾਨ ਵੀਰੋ, ਇਹ ਸਾਡੀ 1985 ਹੈਗੀ ਆ, Pusa Basmati 1985 ਬਾਸਮਤੀ, ਜਿਹੜੀ ਇਸੇ ਸਾਲ IAR ਨੇ ਪਾਸ ਕਰੀ ਹੈ। ਅੱਜ ਇਹਦੀ ਤਕਰੀਬਨ ਅਸੀਂ ਫਾਈਨਲ ਲਾਸਟ ਅਖੀਰਲੀ ਜਿਹੜੀ ਹੈਗੀ ਆ ਰੋਗਿੰਗ ਆਫ ਪਲਾਂਟ, ਜਿਹੜਾ ਉੱਚਾ ਨੀਵਾਂ ਬੂਟਾ ਕੋਈ ਕੱਢ ਰਹੇ ਹਾਂ। ਇਹ ਜਿਹੜੀ ਸਾਡੀ ਬਿਜਾਈ ਹੈ 12 ਜੂਨ ਨੂੰ ਅਸੀਂ ਕਿਸਾਨ ਵੀਰੋ ਬੀਜੀ ਸੀਗੀ। ਹਾਲਾਂਕਿ ਇਸ ਸਾਲ ਜਿਹੜਾ ਮੀਂਹ ਹੈ ਉਹ ਬਹੁਤ ਲੇਟ ਆਈਆਂ, ਮੌਨਸੂਨ ਬੜੀ ਘੱਟ ਪਈ, ਪਰ ਫਿਰ ਵੀ ਅਸੀਂ ਇਹਨੂੰ ਪਾਣੀ ਕਿਸਾਨ ਵੀਰੋ ਬਹੁਤ ਘੱਟ ਦਿੱਤਾ ਹੈ। ਇਹ ਜਿਹੜੀ ਵੈਰਾਈਟੀ ਹੈ, ਪਹਿਲਾਂ ਸਾਡੀ ਜਿਹੜੀ ਪ੍ਰੋਬਲਮ ਆਉਂਦੀ ਸੀਗੀ ਉਹ ਨਦੀਨਾਂ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ। ਡਾਇਰੈਕਟ ਸੋਇੰਗ ਦੇ ਵਿੱਚ, ਸਿੱਧੀ ਬਿਜਾਈ ਦੇ ਵਿੱਚ ਨਦੀਨ ਨਹੀਂ ਕਿਸਾਨ ਵੀਰੋ ਕਾਬੂ ਆਉਂਦੇ ਸੀ। ਤੇ ਹੁਣ ਇਹ IAR ਨੇ ਇਹਦੇ ਤੇ ਮੈਜ਼ਾਥਾਪਰ ਕਰਕੇ ਜਿਹੜੀ ਦਵਾਈ ਆ ਉਹ ਰਿਕਮੈਂਡ ਕਰਤੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਕੋਈ ਵੀ ਜਿਹੜਾ ਉਹ ਪਲਾਂਟ ਜਾਂ ਨਦੀਨ ਨੇ ਜਿਹੜੇ ਉਹ ਹੈ ਨਹੀਂ। ਤੇ ਜੇ ਕੋਈ ਬੂਟਾ ਸੀਗਾ ਕਿਸਾਨ ਵੀਰੋ, ਅਸੀਂ ਉਹ ਹੱਥਾਂ ਨਾਲ ਪਟਵਾਤਾ। ਤੇ ਅੱਜ ਵੀ ਜੇ ਕੋਈ ਆਫ ਪਲਾਂਟ ਹੈਗਾ ਇਹਦੇ ਚ ਉਹ ਵੀ ਕੱਢ ਰਹੇ ਆ, ਕੋਈ ਨਦੀਨ ਆ ਉਹ ਵੀ ਕੱਢ ਰਹੇ ਆ। ਤੇ ਇਸ ਵਿਧੀ ਨਾਲ ਕਿਸਾਨ ਵੀਰੋ ਜਿਹੜੇ ਸਾਡੇ ਪਾਣੀ ਆ ਉਹ ਬਹੁਤ ਬਚੂਗਾ। ਸਾਡਾ ਪਾਣੀ ਦਾ ਲੈਵਲ ਹੈ ਜਿਹੜਾ ਬਹੁਤ ਤੇਜ਼ੀ ਨਾਲ ਥੱਲੇ ਜਾ ਰਿਹਾ ਹੈ। ਕਿਸਾਨ ਵੀਰੋ, ਜਦੋਂ ਅਸੀਂ ਕੱਦੂ ਕਰਕੇ ਝੋਨਾ ਲਾਉਂਦੇ ਆ ਨਾ, ਤੇ ਉਹ ਬਾਰਿਸ਼ ਜਦੋਂ ਹੁੰਦੀ ਹੈ ਤੇ ਸਾਰਾ ਪਾਣੀ ਰੁੜ ਕੇ ਫਲੱਡ ਦੇ ਰੂਪ ਦੇ ਵਿੱਚ ਅੱਗੇ ਨੁਕਸਾਨ ਕਰਦਾ ਫਸਲਾਂ ਦਾ। ਇਹ ਜਿਹੜੀ ਵਿਧੀ ਹੈ ਇਹਦੇ ਨਾਲ ਪਾਣੀ ਰੀਚਾਰਜ ਹੁੰਦਾ ਕਿਸਾਨ ਵੀਰੋ, ਮੀਥੇਨ ਗੈਸ ਨਹੀਂ ਪੈਦਾ ਹੁੰਦੀ। ਤੇ ਜਿਹੜੀ ਕਿਸਾਨ ਵੀਰੋ ਅਗਲੀ ਫਸਲ ਹੈ ਸਾਡੀ, ਉਹਦਾ ਵੀ ਝਾੜ ਵੱਧਦਾ ਹੈ। ਤੇ ਜਿਹੜੀ ਸਾਡੀ ਹੁਮਸ ਪੈਦਾ ਹੁੰਦੀ ਆ ਉਹ ਵੀ ਨਹੀਂ ਹੁੰਦੀ ਇਹਦੇ ਨਾਲ। ਤੇ ਮੈਂ ਸਮਝਦਾ ਇਹ ਜਿਹੜੀ ਵਿਧੀ ਆ ਹੁਣ ਬਹੁਤ ਕਾਮਯਾਬ ਹੈ। ਇਹਦੇ ਚ ਦੋ ਵੈਰਾਈਟੀਆਂ ਪੂਸਾ ਨੇ ਇਸੇ ਸਾਲ ਰਿਲੀਜ਼ ਕਰੀਆਂ ਨੇ। 22 ਮਈ ਨੂੰ ਉਹਨਾਂ ਦਾ ਬੀਜ ਵੰਡਿਆ ਸੀ IAR ਨੇ, ਤੇ ਡਾਕਟਰ AK Singh ਉਹਨਾਂ ਨੇ, ਜਿਹੜੇ IAR ਦੇ ਸਾਬਕਾ ਡਾਇਰੈਕਟਰ ਨੇ, ਤੇ ਉਦੋਂ ਡਾਇਰੈਕਟਰ ਸੀਗੇ ਡਾਇਰੈਕਟਰ ਸਾਹਿਬ। ਤੇ ਮੈਂ ਸਮਝਦਾ ਕਿਸਾਨ ਵੀਰੋ ਅਗਲੀ ਫਸਲ ਦਾ ਵੀ ਜਿਹੜਾ ਝਾੜ ਆ ਉਹ 2-3 ਕੁਇੰਟਲ ਵੱਧ ਜਾਂਦਾ ਹੈ ਤੇ ਸਾਡੀ ਜਿਹੜੀ ਜ਼ਮੀਨ ਦੀ ਸਿਹਤ ਆ ਉਹ ਬੜੀ ਬਿਹਤਰ ਬਣਦੀ ਹੈ। ਤੇ ਮੈਂ ਸਮਝਦਾ ਇਹ ਜਿਹੜੀ ਵਿਧੀ ਆ ਬਹੁਤ ਜਲਦੀ ਕਿਸਾਨ ਵੀਰਾਂ 'ਚ ਪ੍ਰਚਲਿਤ ਹੋ ਜੂ। ਜਿੱਥੇ ਨਹਿਰੀ ਪਾਣੀ ਆ ਕਿਸਾਨ ਵੀਰੋ, ਉੱਥੇ ਤਾਂ ਇਸੇ ਵਿਧੀ ਨਾਲ ਹੀ ਝੋਨਾ ਲਾਉਣਾ ਚਾਹੀਦਾ ਹੈ, ਤਾਂ ਕਿ ਸਾਡਾ ਜਿਹੜਾ ਡਿੱਗ ਰਿਹਾ ਪਾਣੀ ਦਾ ਲੈਵਲ ਆ ਉਹਨੂੰ ਠੱਲ ਪੈ ਸਕੇ, ਰੁਕ ਸਕੇ ਤੇ ਅਸੀਂ ਜਿਹੜੀ ਝੋਨੇ ਦੀ ਖੇਤੀ ਜਾਂ ਦੂਜੀ ਖੇਤੀ ਉਹਨੂੰ ਲੰਮਾ ਚਿਰ ਕਿਸਾਨ ਵੀਰੋ ਕਰ ਸਕੀਏ। ਤੇ ਮੈਂ ਸਮਝਦਾ ਇਹ ਬੜੀ ਬਿਹਤਰ ਤਕਨੀਕ ਹੈ। ਇਹਦੇ ਨਾਲ ਜਿਹੜੀ ਸਾਡੀ ਗਰਮੀ ਹੈ ਉਹ ਵੀ ਘਟੂਗੀ, ਜ਼ਮੀਨ ਦੀ ਸਿਹਤ ਵੀ ਅੱਛੀ ਬਣਦੀ ਹੈ। ਤੇ ਮੈਂ ਸਮਝਦਾ ਇਹ ਜਿਹੜੀ ਵਿਧੀ ਹੈ ਬਹੁਤ ਕਾਮਯਾਬ ਹੈ ਕਿਸਾਨ ਵੀਰੋ। ਇਹ ਜਿਹੜੀ ਵੈਰਾਈਟੀ ਹੈ ਬਹੁਤ ਸ਼ਾਰਟ ਪੀਰੀਅਡ ਦੀ ਹੈ, ਸਾਡੀ 1985 1509 ਦਾ ਸੋਧਿਆ ਹੋਇਆ ਰੂਪ ਹੈ। ਤੇ ਇਸੇ ਤਰ੍ਹਾਂ ਕਿਸਾਨ ਵੀਰੋ ਆਪਣੀ ਜਿਹੜੀ PS 26 ਹੈ, ਪੰਜਾਬ ਦੇ ਵਿੱਚ ਬਹੁਤ ਵੱਡੇ ਰਕਬੇ ਦੇ ਉੱਤੇ ਲੱਗੀ ਹੈ ਇਸ ਸਾਲ, ਤੇ ਉਹਦੇ ਨਾਲ ਵੀ ਪਾਣੀ ਬੜਾ ਬਚਦਾ ਕਿਸਾਨ ਵੀਰੋ। ਮੈਂ ਸਮਝਦਾ ਉਹਨੂੰ ਜੂਨ ਦੇ ਐਂਡ ਦੇ ਵਿੱਚ ਉਹਦੀ ਬਿਜਾਈ ਸ਼ੁਰੂ ਕਰੀ ਜਾਵੇ ਤੇ ਜੁਲਾਈ ਦੇ ਸ਼ੁਰੂ 'ਚ ਲੱਗ ਜਾਵੇ ਤੇ ਬਰਸਾਤਾਂ ਨਾਲੇ ਕਿਸਾਨ ਵੀਰੋ ਇਹ ਪਲ ਸਕਦੀ ਹੈ। ਤੇ ਮੈਂ ਸਮਝਦਾ ਇਹ ਬੜੀ ਬਿਹਤਰ ਤਕਨੀਕ ਹੈਗੀ ਹੈ। ਇਹ ਬਹੁਤ ਚੰਗੀਆਂ ਵੈਰਾਈਟੀਆਂ IAR ਨੇ ਕੱਢੀਆਂ ਨੇ। ਕਿਸਾਨ ਵੀਰੋ, ਸਾਵਾ ਕੰਪਨੀ ਨੇ ਵੀ ਇਸ ਸਾਲ ਦੋ ਵੈਰਾਈਟੀਆਂ ਕੱਢੀਆਂ ਜਿਹੜੀਆਂ ਅਸੀਂ ਆਪਣੇ ਫਾਰਮ ਤੇ ਲਾਈਆਂ ਨੇ, ਉਹ ਵੀ ਇਹ ਡਾਇਰੈਕਟ ਸੋਇੰਗ ਵਾਸਤੇ, ਸਿੱਧੀ ਬਿਜਾਈ ਲਈ ਬਹੁਤ ਚੰਗੀਆਂ ਨੇ।